ਮੈਂ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਵਾਂਗਾ, ਅੱਛੇ ਦਿਨ ਲਿਆ ਦਾਂਗਾ। ਜਿਹੜੇ ਸਾਡੇ ਕੋਲ ਪੈਸੇ ਹੈਗੇ ਉਹ ਵੀ ਇਹਨੇ ਕਢਾ ਲਏ।
ਤੇ ਭਗਵੰਤ ਮਾਨ ਸੋ ਜੋ ਸਰਕਾਰ ਕਹਿ ਰਹੀ ਸੀ ਕਿ ਅਸੀਂ ਬੱਕਰੀ ਦਾ ਦੇਵਾਂਗੇ, ਮੁਰਗੀ ਦਾ ਦੇਵਾਂਗੇ, ਉਹਨਾਂ ਨੇ ਸਾਨੂੰ ਅਜੇ ਤੱਕ ਝੋਨੇ ਦਾ ਵੀ ਮੁਆਵਜ਼ਾ।
ਉਨੀ ਸਬਜ਼ੀ ਨਹੀਂ ਵਿਕਦੀ ਜਿੰਨਾ ਨਸ਼ਾ ਪਿੰਡ ਪਿੰਡ 'ਚ ਵਿਕਣ ਡਿਆ। ਜਾਂਦੇ ਨਸ਼ਾ ਬੰਦ ਬੰਦ ਕਰ ਦਾਂਗੇ, ਨਸ਼ਾ ਕਿੱਥੇ ਬੰਦ ਹੋ ਰਿਹਾ? ਸਾਡੇ ਨੌਜਵਾਨ ਜਿਹੜੇ ਟੀਕੇ ਲਾ ਕੇ ਸ- ਸਮੈਕ ਪੀ ਕੇ ਮਰ ਰਹੇ ਆ।
ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਦੀ ਤਿਆਰੀਆਂ ਜ਼ਰੂਰ ਜ਼ੋਰਾਂ ਤੇ ਹੈ। ਸੋ ਕਿਸਾਨ ਇਸ ਬਾਰੇ ਕੀ ਸੋਚਦੇ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕਿਸ ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਦੇਖਣਾ ਚਾਹੁੰਦੇ ਆ? ਸਾਡੇ ਨਾਲ ਕਿਸਾਨ ਮੌਜੂਦ ਹੈ, ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਸਾਨਾਂ ਦੀ ਸੋਚ ਕੀ ਹੈ। ਭਾਜੀ, ਕੀ ਸੋਚਦੇ ਹੋ, ਲੋਕ ਸਭਾ ਦੇ ਚੁਣਾਵ ਅ, ਆਉਣ ਵਾਲੇ ਆ ਤੇ ਤੁਸੀਂ ਕੀ ਸੋਚਦੇ ਹੋ, ਪ੍ਰਧਾਨ ਮੰਤਰੀ ਦੇ ਤੌਰ ਤੇ ਕੌਣ ਰਹੇਗਾ ਜਿਹੜਾ ਕਿਸਾਨਾਂ ਦੇ ਹੱਕ ਦੀ ਗੱਲ ਕਰੇਗਾ?
ਮੈਂ ਸਵਿੰਦਰ ਸਿੰਘ ਰੂਪਵਾਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜੋ ਆ ਚੁਣਾਵ ਆ ਰਹੇ ਆ, ਅਸੀਂ ਆਨੇ ਆ ਵੀ ਪਹਿਲਾਂ ਵੀ ਉਹਨੇ ਬਹੁਤ ਜਿਹੜੇ ਪਿਛਲੇ ਲਾਰੇ ਲਾਏ ਵੀ ਮੈਂ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਵਾਂਗਾ, ਅੱਛੇ ਦਿਨ ਲਿਆ ਦਾਂਗਾ। ਜਿਹੜੇ ਸਾਡੇ ਕੋਲ ਪੈਸੇ ਹੈਗੇ ਉਹ ਵੀ ਇਹਨੇ ਕਢਾ ਲਏ। ਹੁਣ ਫੇਰ ਨਵੇਂ ਆ ਰੂ- ਅ, ਪਿੰਡਾਂ ਦੇ ਵਿੱਚ ਲਿਆ ਕੇ ਗੱਡੀਆਂ 'ਚ ਆਪਣੇ ਅ, ਨ- ਨਰਿੰਦਰ ਮੋਦੀ ਜਿਹੜੇ ਆਪਣਾ ਦੱਸ ਰਿਹਾ, ਬੀਜੇਪੀ ਦੇ ਲਾ ਰਹੇ ਵੀ ਅਸੀਂ ਫੇਰ ਆਹ ਕੰਮ ਕਰਾਂਗੇ। ਅਸੀਂ ਆਨੇ ਵੀ ਇਹ ਸਾਡੇ ਵਾਸਤੇ ਜੋ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾ ਕੇ ਸਾਡੇ ਸਾਹ ਜਿਹੜੇ ਸੂਤੇ ਜਾਣੇ, ਜਿਹੜੇ ਹੋਰ ਔਖੇ ਹੋਣੇ ਆ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਸਾਡੇ ਵਾਸਤੇ ਇਹ ਜਿਹੜੀਆਂ ਚੁਣਾਵ ਆ ਨਾ, ਇਹ ਘਾਤਕ ਹੋਣਗੇ। ਇਹਨਾਂ ਨੇ ਜੇ ਬੀਜੇਪੀ ਆਉਂਦੀ ਆ ਤੇ ਜੇ ਮਤਲਬ ਨਰਿੰਦਰ ਮੋਦੀ ਆਉਂਦਾ ਆ, ਸਾਡੇ ਵਾਸਤੇ ਬਹੁਤ ਘਾਤਕ ਹੋਊਗਾ ਜੀ ਇਹ।
ਭਾਜੀ, ਇੰਡੀਆ ਗੱਠਜੋੜ ਜਿਹੜਾ ਹੋਇਆ ਵਾ, ਉਸ ਦਾ ਕੀ ਲੱਗਦਾ ਕਿ ਕਿਸਾਨਾਂ ਨੂੰ ਫਾਇਦਾ ਮਿਲੇਗਾ ਅਗਰ ਉਹ ਪਾਰਟੀ ਜਿੱਤਦੀ ਹੈ ਤੇ?
ਦੇਖੋ ਜੀ, ਗੱਲ ਇਦਾਂ ਵਾ, ਅਸੀਂ ਕਹਿੰਦੇ ਹਾਂ ਵੀ ਸਰਕਾਰ ਕੋਈ ਵੀ ਆਵੇ, ਚਾਹੇ ਇੰਡੀਆ ਗੱਠਜੋੜ ਦੀ ਆਵੇ, ਚਾਹੇ ਕੋਈ ਵੀ ਆਵੇ, ਪਰ ਸਰਕਾਰ ਜੋ ਕਾਰਪੋਰੇਟ ਘਰਾਣਿਆਂ ਦੇ ਜੋ ਨੀਤੀਆਂ ਪਾਲਿਸੀਆਂ ਵਾ ਉਹਨਾਂ ਤੋਂ ਬਾਹਰ ਆਵੇ। ਜਿੰਨਾ ਚਿਰ ਕਾਰਪੋਰੇਟ ਘਰਾਣਿਆਂ ਦਾ ਸਰਕਾਰਾਂ ਦੇ ਕਬਜ਼ਾ ਵਾ, ਓਨਾ ਚਿਰ ਕਿਸਾਨਾਂ ਦੀ ਉਹ ਗੱਲ ਨਹੀਂ ਕਰਨਗੇ।
ਕੀ ਲੱਗਦਾ ਕਿ ਅ, ਜਿਹੜੇ ਚੁਣਾਵ ਹੈ, ਅ, ਜਿਹੜੇ ਜਿਹੜੇ ਚੁਣਾਵ ਹੈ, ਕੀ ਲੱਗਦਾ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਇਹੋ ਜਿਹਾ ਪ੍ਰਧਾਨ ਮੰਤਰੀ ਹੋਏਗਾ ਜਿਹੜਾ ਕਿਸਾਨਾਂ ਦੇ ਹੱਕ ਦੀ ਗੱਲ ਕਰੇਗਾ?
ਅਜੇ ਤੱਕ ਤੇ ਕਿਸਾਨਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ। ਤੇ ਗੱਲ ਮਤਲਬ ਇਹ ਆ ਵੀ ਜਿਹੜਾ ਜਿਹੜਾ ਵੀ ਪਾਰਟੀ ਆਉਂਦੀ ਆ, ਜੇ ਉਹ ਕਾਰਪੋਰੇਟ ਘਰਾਣਿਆਂ ਦੀ ਆਉਂਦੀ, ਉਹਦੇ ਨਾਲ ਜੇ ਉਹਨਾਂ ਦੇ ਚੰਗੇ ਤਾਲੁਕਾਤ ਸੰਬੰਧ ਰੱਖਦੇ ਆ ਉਹ, ਤੇ ਫੇਰ ਤੇ ਸਾਨੂੰ ਕਿਸੇ ਦੀ ਆਸ ਨਹੀਂ ਹੈਗੀ। ਤੇ ਜਿਹੜਾ ਕੋਈ ਆਪਣੀ ਮਤਲਬ ਪਾਰਟੀ ਦੇ ਤੌਰ ਤੇ, ਆਜ਼ਾਦੀ ਦੇ ਤੌਰ ਤੇ ਆਊਗਾ, ਤੇ ਉਹਦੇ ਤੋਂ ਕੁਛ ਥੋੜ੍ਹਾ ਬਹੁਤਾ ਹੋ ਸਕਦਾ। ਬਾਕੀ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਅੰਡਰ ਚੱਲਦਾ ਨਾ, ਉਹ ਤੇ ਸਾਨੂੰ ਸੁੱਖ ਦੇਣ ਵਾਲਾ ਕੋਈ ਦੇਖਦਾ ਨਹੀਂ।
ਜੇ ਗੱਲ ਕਰੀਏ, ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਅ, ਸਰਕਾਰ ਸੀ, ਉਸ ਵੇਲੇ ਵੀ ਕਿਸਾਨ ਧਰਨੇ ਲਾਉਂਦੇ ਸੀ, ਉਸ ਤੋਂ ਬਾਅਦ ਭਾਜਪਾ ਦੀ ਆਏ, ਅੱਜ ਵੀ ਕਿਸਾਨ ਧਰਨੇ ਲਾਉਂਦੇ ਆ। ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਅਸੀਂ ਆਨੇ ਵੀ ਉਹਨੇ ਵੀ ਆਖਿਆ ਮੈਂ ਬਦਲਾਅ ਲਿਆਉਣਾ ਆ, ਤੇ ਪਰ ਬਦਲਾਅ ਕਾਹਦਾ ਲਿਆਤਾ ਉਹਨੇ? ਤੇ ਆ ਵੇਖੋ ਸਾਡੇ ਤੇ ਉਹ ਤੋਂ ਵੱਧ ਆਂਦਾ ਕੋਈ ਧਰਨੇ ਨਹੀਂ ਲੱਗਣਗੇ, ਤੇ ਧਰਨੇ ਉਦੋਂ ਵੱਧ ਲੱਗਣੇ, ਲੋਕਾਂ ਹਰ ਵਰਗ ਨੂੰ ਉਹ ਤੰਗ ਕਰ ਰਿਹਾ, ਫੌਜੀ ਭਾਈਚਾਰੇ ਨੂੰ, ਹਰ ਜਿਹੜਾ ਮਹਿਕਮਾ ਈਟੀ ਅਧਿਆਪਕਾਂ ਦੇ ਉੱਤੇ ਲਾਠੀ ਚਾਰਜ ਕੀਤਾ, ਕਿਸਾਨਾਂ ਦੇ ਉੱਤੇ ਕੀਤਾ, ਕੋਈ ਵਰਗ ਨਹੀਂ ਜਿਹੜਾ ਛੱਡਿਆ ਜਿਨ੍ਹਾਂ ਦੇ ਉੱਤੇ ਨਹੀਂ ਉਹ ਤਸ਼ੱਦਦ ਕੀਤਾ। ਤੇ ਅਸੀਂ ਉਦੋਂ ਹੀ ਇਹ ਕਹਿਤਾ ਵੀ ਬਦਲਾਅ ਬਦਲੂ ਕੋਈ ਨਹੀਂ, ਉਹਦਾ ਆਪਣਾ ਭਾਵੇਂ ਆ ਜੇ, ਸਾਡੇ ਕਿਸਾਨਾਂ ਮਜ਼ਦੂਰਾਂ ਦਾ ਦੁਕਾਨਦਾਰਾਂ ਦਾ ਕੋਈ ਬਦਲਾਅ ਆਉਣ ਵਾਲਾ ਨਹੀਂ ਆ। ਜਿਹੜੀ ਵੀ ਸਰਕਾਰ ਆਉਂਦੀ ਆ ਉਹ ਆਪਣੇ ਹਿੱਤਾਂ ਵਾਸਤੇ ਆਉਂਦੀ ਆ। ਕਿਸਾਨ ਮਜ਼ਦੂਰ ਸਤੱਤਰ ਸਾਲਾਂ ਤੋਂ ਹੀ ਲੁੱਟ ਖਾ ਰਿਹਾ ਤੇ ਗਾਂਹ ਵੀ ਲੁੱਟ ਖਾਂਦਾ ਹੋਊਗਾ। ਸੋ ਇਸ ਤਰ੍ਹਾਂ ਦੇ ਹਾਲਾਤ ਆ ਵੀ ਕੋਈ ਇਹਨਾਂ ਤੋਂ ਹੈ ਚੰਗਾ ਉਪਰਾਲਾ ਨਹੀਂ ਕੋਈ ਸਾਡੇ ਵਾਸਤੇ।
ਰਾਹੁਲ ਰਾਹੁਲ ਗਾਂਧੀ ਨੂੰ ਕਿਵੇਂ ਦੇਖਦੇ ਹੋ ਪ੍ਰਧਾਨ ਮੰਤਰੀ ਤੋਂ?
ਦੇਖੋ ਜੀ, ਆਪਾਂ ਪਹਿਲੇ ਵੀ ਗੱਲ ਕੀਤੀ ਵੀ ਪ੍ਰਧਾਨ ਮੰਤਰੀ ਕੋਈ ਵੀ ਆਵੇ, ਲੇਕਿਨ ਜਿੰਨਾ ਚਿਰ ਕਾਰਪੋਰੇਟ ਘਰਾਣਿਆਂ ਦੇ ਨੀਤੀਆਂ ਤੋਂ ਬਾਹਰ ਨਹੀਂ ਆਉਂਦੇ ਤੇ ਓਨਾ ਚਿਰ ਇਹਨਾਂ ਨੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਨੀ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਤੇ ਕਬਜ਼ਾ, ਉਹ ਪਿੱਛੋਂ ਇਹਨਾਂ ਦੀ ਬਾਂਹ ਮਰੋੜਦੇ ਆ ਤੇ ਫਿਰ ਇਹ ਉਹਨਾਂ ਦੀਆਂ ਹੀ ਨੀਤੀਆਂ ਪਾਲਿਸੀਆਂ ਦੇ ਤਹਿਤ ਇਹ ਕੰਮ ਕਰਦੇ ਆ। ਅਸੀਂ ਕਹਿੰਦੇ ਸਰਕਾਰ ਕੋਈ ਵੀ ਆਵੇ ਪਰ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰੇ।
ਭਾਜੀ, ਤੇਰਾਂ ਤਰੀਕ ਨੂੰ ਕਿਸਾਨਾਂ ਦਾ ਦਿੱਲੀ ਜਾਣ ਦਾ ਜਿਹੜਾ ਪਲਾਨ ਹੈ, ਉਸ ਦੇ ਬਾਰੇ ਅਹ, ਕੀ ਲੱਗਦਾ ਹੈ ਕਿ ਅਹ, ਜਿਹੜਾ ਸੈਂਟਰ ਦੀ ਸਰਕਾਰ ਹੈ, ਕੀ ਲੱਗਦਾ ਹੈ ਕਿ ਉਹਦੇ ਨਾਲ ਬਹਿ ਕੇ ਜਾਂ ਪੰਜਾਬ ਦੇ ਵਿੱਚ ਬਹਿ ਕੇ ਗੱਲਬਾਤ ਹੋ ਸਕਦੀ ਹੈ ਸਰਕਾਰ ਦੇ ਨਾਲ?
ਨਹੀਂ, ਬਹਿ ਕੇ ਮੁੱਕਣ ਵਾਲੀ ਨਹੀਂ ਜਾਂਦੀ ਹੈਗੀ।
ਹੂੰ
ਇਹ ਸਾਨੂੰ ਜਾਣਾ ਹੀ ਪੈਣਾ ਉੱਥੇ। ਜਾਵਾਂਗੇ ਤਾਂ ਕੋਈ ਨਾ ਕੋਈ ਲੈ ਕੇ ਆਵਾਂਗੇ, ਉਸ ਤਰ੍ਹਾਂ ਕੋਈ ਹੱਲ ਨਹੀਂ ਹੈਗਾ।
ਹੂੰ ਇਸ ਵਾਰੀ ਮੰਗਾਂ ਕੀ ਕੀ ਹੈ? ਕਿਉਂਕਿ ਪਿਛਲੀ ਵਾਰ ਤੇ ਬੜਾ ਲੰਬਾ ਧਰਨਾ ਚੱਲਿਆ ਸੀ, ਅਹ, ਦਿੱਲੀ ਦੀ ਬਰੂਹਾਂ ਤੇ ਜਿਹੜਾ ਧਰਨੇ ਲੱਗੇ ਸੀ ਬਹੁਤ ਲੰਬੇ ਸੀ। ਇਸ ਵਾਰੀ ਮੰਗਾਂ ਕੀ ਕੀ?
ਮੰਗਾਂ ਤੇ ਉਹੋ ਹੀ ਆ, ਪਿੰਡ ਕ ਪਈਆਂ, ਉਹ ਪੂਰੀਆਂ ਕਰਾਉਣੀਆਂ, ਜੋ ਪਹਿਲੀਆਂ ਮੰਗਾਂ ਪੂਰੀਆਂ ਕਰਾਉਣੀਆਂ।
ਹੂੰ ਜੇ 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 ਗੱਲ ਜੇ ਗੱਲ ਕ- ਜੇ ਵੈਸੇ ਜੇ ਗੱਲ ਕਰੀਏ ਅਸੀਂ ਕਿਸਾ ਅ, ਜਿਹੜਾ ਸਰਕਾਰਾਂ ਨੇ ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਕੀਤਾ ਸੀ, ਹੋਰ ਵੀ ਕਈ ਵਾਅਦੇ ਕੀਤੇ ਸੀ, ਕੇਂਦਰ ਤੋਂ ਕਿਹੜੇ ਕਿਹੜੇ ਵਾਅਦਿਆਂ ਦੀ ਤੁਹਾਨੂੰ ਹੈਗਾ ਕਿ ਇਹ ਵਾਅਦੇ ਸਭ ਤੋਂ ਪਹਿਲਾਂ ਪੂਰੇ ਹੋਣੇ ਚਾਹੀਦੇ ਸੀ ਜਾਂ ਪਹਿਲ ਦੇ ਆਧਾਰ ਤੇ ਇਹ ਕੰਮ ਕੇਂਦਰ ਸਰਕਾਰ ਨੂੰ ਕਰਨੇ ਚਾਹੀਦੇ ਸੀ?
ਦੋ ਹਜ਼ਾਰ ਵੀਹ ਐਕਟ ਰੱਦ ਕਰੇ ਸਰਕਾਰ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜੀ ਆ ਉਹ ਗੱਲ ਜਿਹੜੀ ਸੁਣੇ, ਕਿਉਂ ਨਾ ਕਿਸਾਨ ਦੀ ਗੱਲ ਸੁਣ ਰਹੇ, ਨਾ ਮਜ਼ਦੂਰ ਦੀ ਗੱਲ ਸੁਣ ਰਹੇ।
ਹੂੰ
ਦੋਵੇਂ ਜਿਹੜੇ ਆ ਇਹ ਤਬਕੇ ਜਿਹੜੇ ਰੁਲ ਰਹੇ ਆ।
ਹੂੰ ਸੋ ਲੱਗਦਾ ਭਾਜੀ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਮੰਗਾਂ ਹੱਲ ਹੋਊਗੀ ਤੇ ਕਿਸਾਨਾਂ ਨੂੰ ਜਿਹੜੇ ਲਗਾਤਾਰ ਰੇਲ ਰੋਕੋ ਅੰਦੋਲਨ ਕਰਨੇ ਪੈਂਦੇ ਆ, ਧਰਨੇ ਲਗਾਉਣੇ ਪੈਂਦੇ ਆ, ਹੁਣ ਦਿੱਲੀ ਦਾ ਪਲਾਨ ਹੈ, ਆਉਣ ਵਾਲੇ ਸਮੇਂ 'ਚ ਇ- ਇਸ ਦੇ ਉੱਪਰ ਠੱਲ ਜ਼ਰੂਰ ਪਏਗੀ?
ਦੇਖੋ ਜੀ, ਇਹ ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲਦਾ ਸੀ ਉਦੋਂ ਮੋਦੀ ਸਰਕਾਰ ਨੇ ਇਹ ਕਹਿ ਕੇ ਅੰਦੋਲਨ ਠਵਾਇਆ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਾਂਗੇ, ਜਿਵੇਂ ਕਿ ਸਾਡੀ ਸਭ ਤੋਂ ਵੱਡੀ ਮੰਗ ਹੈ ਐਮ ਐਸ ਪੀ ਦਾ ਗਰੰਟੀ ਕਾਨੂੰਨ। ਉਸ ਤੋਂ ਬਾਅਦ ਜੋ ਲਖੀਮਪੁਰ ਖੀਰੀ ਦੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦਾ ਇਨਸਾਫ ਅਜੇ ਤੱਕ ਅਜੇ ਮਿਸ਼ਰਾ ਟੈਣੀ ਹੈ ਜੋ ਉਸ ਉਹਦੇ ਉੱਪਰ ਇੱਕ ਸੌ ਵੀਹ ਬੀ ਦਾ ਪਰਚਾ ਹੋਣ ਤੋਂ ਬਾਅਦ ਵੀ ਮੋਦੀ ਸਰਕਾਰ ਨੇ ਕੈਬਨਿਟ ਦੇ ਵਿੱਚ ਬਿਠਾਇਆ ਤੇ ਉਹਦਾ ਲੜਕਾ ਜੋ ਜਿਸ ਨੇ ਕਿਸਾਨ ਦਰੜ ਕੇ ਜੀਪ ਦੇ ਥੱਲੇ ਸ਼ਹੀਦ ਕੀਤੇ ਆ, ਇੱਕ ਪੱਤਰਕਾਰ ਤੇ ਚਾਰ ਕਿਸਾਨ, ਤੇ ਉਹ ਜ਼ਮਾਨਤ ਤੇ ਬਾਹਰ ਘੁੰਮ ਰਿਹਾ ਤੇ ਉਹਨਾਂ ਨੂੰ ਸਜ਼ਾ ਦਿਵਾਉਣੀ ਆ। ਉਸ ਤੋਂ ਬਾਅਦ ਜੋ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਕੁਝ ਨੂੰ ਨੌਕਰੀ ਤੇ ਕੁਝ ਨੂੰ ਮੁਆਵਜ਼ਾ ਪੂਰਾ ਨਹੀਂ ਮਿਲਿਆ, ਉਹ ਦਿਵਾਉਣਾ ਵਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ ਤੇ ਮੋਦੀ ਸਰਕਾਰ ਨੇ ਉਦੋਂ ਕਿਹਾ ਜੋ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਲੈ ਕੇ ਆਏ ਸੀ ਤੇ ਅਸੀਂ ਇਹਨੂੰ ਦੁਬਾਰਾ ਨਹੀਂ ਲੈ ਕੇ ਆਵਾਂਗੇ। ਤੇ ਅੱਗੇ ਫਸਲੀ ਬੀਮਾ ਵਾ, ਫਸਲਾਂ ਦਾ ਬੀਮਾ ਹੋਣਾ ਚਾਹੀਦਾ। ਜਿਵੇਂ ਕਿ ਐਤਕਾਂ ਪਿਛਲੇ ਵਾਰ ਹੜ੍ਹ ਆ ਗਏ ਸੀ ਤੇ ਹੜ੍ਹਾਂ ਦੇ ਕਾਰਨ ਸਾਰਾ ਝੋਨਾ ਮਾਰਿਆ ਗਿਆ। ਅਗਰ ਸਾਡਾ ਬੀਮਾ ਦਾ ਕੁਛ ਮੁਆਵਜ਼ਾ ਤੇ ਮਿਲਦਾ ਤੇ ਭਗਵੰਤ ਮਾਨ ਸੋ ਜੋ ਸਰਕਾਰ ਕਹਿ ਰਹੀ ਸੀ ਕਿ ਅਸੀਂ ਬੱਕਰੀ ਦਾ ਦੇਵਾਂਗੇ, ਮੁਰਗੀ ਦਾ ਦੇਵਾਂਗੇ, ਉਹਨਾਂ ਨੇ ਸਾਨੂੰ ਅਜੇ ਤੱਕ ਝੋਨੇ ਦਾ ਵੀ ਮੁਆਵਜ਼ਾ ਨਹੀਂ ਦਿੱਤਾ। ਤੇ ਇਹ ਜੋ ਵੀ ਆ ਫਸਲੀ ਬੀਮਾ, ਇਸ ਕਰਕੇ ਉਹ ਮੰਗ ਪਾਈ ਗਈ ਆ ਤੇ ਫਸਲਾਂ ਦਾ ਬੀਮਾ ਕੀਤਾ ਜਾਵੇ।
ਪੰਜਾਬ ਪੰਜਾਬ ਹਰਿਆਣਾ ਦੇ ਵਿੱਚ ਗੱਲ ਕਰੀਏ ਤੇ ਕਿਸਾਨਾਂ ਦੀ ਬਹੁਤ ਵੱਡਾ ਇੱਕ ਵੋਟ ਬੈਂਕ ਹੈ। ਪੰਜਾਬ ਦੇ ਵਿੱਚ ਤੁਸੀਂ ਅ, ਸੀਟਾਂ ਦੀ ਸ਼ੇਅਰਿੰਗ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਕਿੰਨੀ ਸੀਟ ਕਿਹਨੂੰ ਆ ਸਕਦੀ ਹੈ?
ਦੇਖੋ ਜੀ, ਸਾਡਾ ਕਿਸਾਨਾਂ ਦਾ ਇਹਨਾਂ ਨਾਲ ਕੋਈ ਮਤਲਬ ਨਹੀਂ ਆ ਕਿ ਕਿਹਨੂੰ ਕਿੰਨੀ ਆਉਣੀ ਆ, ਕਿਹਨੂੰ ਕਿੰਨੀ ਆਉਣੀ ਆ। ਅਸੀਂ ਕਹਿੰਦੇ ਹਾਂ ਵੀ ਜੋ ਵੀ ਸਰਕਾਰ ਆਉਂਦੀ ਆ, ਕਾਰਪੋਰੇਟ ਘਰਾਣੇ ਤੋਂ ਬਾਹਰ ਆਵੇ, ਇਹਨਾਂ ਦੀਆਂ ਨੀਤੀਆਂ ਤੋਂ ਬਾਹਰ ਆਵੇ ਤੇ ਕਿਸਾਨਾਂ ਮਜ਼ਦੂਰਾਂ ਦੀ ਹਿੱਤਾਂ ਦੀ ਗੱਲ ਕਰੇ।
ਜੇ ਗੱਲ ਕਰੀਏ ਗੁਰਜੀਤ ਸਿੰਘ ਔਜਲਾ ਜਿਹੜੇ ਸਾਂਸਦ ਹੈ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿੰਨੀ ਕੁ ਆਵਾਜ਼ ਤੁਹਾਡੀ ਸੰਸਦ ਦੇ ਵਿੱਚ ਪਹੁੰਚਾਈ?
ਦੇਖੋ ਜੀ, ਗੱਲ ਇੱਦਾਂ ਵਾ, ਜਦੋਂ ਤਾਂ ਅੰਦੋਲਨ ਦੀਆਂ ਗੱਲਾਂ ਚੱਲਦੀਆਂ ਵਾ ਉਦੋਂ ਤਾਂ ਹਾਕਮ ਥੋੜ੍ਹਾ ਬਹੁਤ ਉੱਥੇ ਬੋਲਦੇ ਆ ਤੇ ਅੱਗੋਂ ਪਿੱਛੋਂ ਹਾਕਮ ਉੱਥੇ ਬੋਲਦੇ ਨਹੀਂ ਆ।
ਹੂੰ ਭਾਜੀ, ਤੁਸੀਂ ਤੁਹਾਨੂੰ ਕੀ ਲੱਗਦਾ ਕਿ ਔਜਲਾ ਸਾਹਿਬ ਨੇ ਕਿੰਨੀ ਕੁ ਗੱਲ ਤੁਹਾਡੀ ਦਿੱਲੀ ਤੱਕ ਪਹੁੰਚਾਈ ਹੈ, ਜਾਂ ਜੀ ਕਿਹੜਾ ਸਾਂਸਦ ਹੈ ਜਿਹਨੇ ਤੁਹਾਡੀ ਗੱਲਾਂ ਨੂੰ ਦਿੱਲੀ ਤੱਕ ਪਹੁੰਚਾਇਆ?
ਹਾਂਜੀ, ਠੀਕ ਹੈ, ਔਜਲਾ ਸਾਹਿਬ ਉਹ ਅੰਦੋਲਨ ਦੇ ਵਿੱਚ ਗਏ ਸੀ, ਮੰਨਦੇ ਆ, ਚਲੋ ਗਏ ਆ, ਚਲੋ, ਪਰ ਉਹਦੀ ਚੱਲੀ ਜਾਂ ਨਾ ਚੱਲੀ ਗੱਲ ਉਹ ਆਪਣੀ ਸੰਸਦ ਦੇ ਵਿੱਚ ਰੱਖਦਾ ਹੋਊਗਾ, ਪਰ ਨਹੀਂ ਚੱਲੀ ਉਹਨਾਂ ਦੀ ਉਹਨਾਂ ਦੀ ਕਿਉਂਕਿ ਕਾਰਪੋਰੇਟ ਘਰਾਣੇ ਉਹ ਛੋਟੇ ਲੈਵਲ ਤੇ ਆ, ਉਹਨਾਂ ਦੀ ਨਹੀਂ ਮੰਨਦੇ। ਸੋ ਇਸ ਕਰਕੇ ਕਾਰਪੋਰੇਟ ਘਰਾਣੇ ਜੇ ਆ ਗਏ, ਸਾਡੇ ਪਾਣੀ ਤੇ ਕਬਜ਼ਾ, ਚਿੱਪ ਵਾਲੇ ਮੀਟਰ ਲੱਗਣੇ ਆ, ਕਿਸਾਨੀ ਜਿਹੜੀ ਬਰਬਾਦ ਹੋਣੀ ਆ, ਜਿਹੜੀ ਐਮ ਐਸ ਪੀ ਜਦੋਂ ਨਾ, ਨਾ ਮਿਲੀ, ਤੇ ਇਸ ਕਰਕੇ ਸਾਡੀ ਕਿਸਾਨੀ ਤੇ ਜਵਾਨੀ ਨਸ਼ੇ 'ਚ ਦਲਦਲ ਦੇ ਵਿੱਚ ਫਸ ਗਏ। ਨਸ਼ੇ ਤੇ ਅਜੇ ਪਾਬੰਦੀ ਨਹੀਂ ਇੰਨੀ ਹੋ ਰਹੀ, ਓਨੀ ਸਬਜ਼ੀ ਨਹੀਂ ਵਿਕਦੀ ਜਿੰਨਾ ਨਸ਼ਾ ਪਿੰਡ ਪਿੰਡ 'ਚ ਵਿਕਣ ਡਿਆ। ਜਾਂਦੇ ਨਸ਼ਾ ਬੰਦ ਬੰਦ ਕਰ ਦਾਂਗੇ, ਨਸ਼ਾ ਕਿੱਥੇ ਬੰਦ ਹੋ ਰਿਹਾ? ਸਾਡੇ ਨੌਜਵਾਨ ਜਿਹੜੇ ਟੀਕੇ ਲਾ ਕੇ ਸ- ਸਮੈਕ ਪੀ ਕੇ ਮਰ ਰਹੇ ਆ। ਸੋ ਇਸ ਕਰਕੇ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਦਾ ਇਹ ਅਹਿਦ ਕਰ ਰਿਹਾ ਵੀ ਅਸੀਂ ਨਸ਼ਾ ਪਹੁੰਚਾਵਾਂਗੇ। ਕ- ਇਹ ਆਂਦੇ ਨੌਕਰੀ ਦੇਵਾਂਗੇ, ਅਸੀਂ ਕਹਿੰਦੇ ਨੌਕਰੀਆਂ ਦਿਓ, ਹਾਂ, ਸਾਡੇ ਪਰਿਵਾਰਾਂ ਦੇ ਬੱਚਿਆਂ 'ਚੋਂ ਨੌਕਰੀਆਂ ਦਿਓ, ਅਸੀਂ ਆਪਦੇ ਸਾਰਾ ਕੁਝ ਚੰਗਾ ਪਾਲਣ ਪੋਸ਼ਣ ਕਰ ਲਈਏ। ਸਾਡੇ ਬੱਚੇ ਬਾਹਰ ਜਾ ਰਹੇ ਅੱਜ, ਭਰ ਭਰ ਜਹਾਜ਼ਾਂ ਤੇ ਜਾ ਰਹੇ ਆ। ਕਿਉਂ ਜਾ ਰਿਹਾ? ਇਸੇ ਕਰਕੇ ਜਾ ਰਹੇ ਆ ਵੀ ਇੱਧਰ ਨੌਕਰੀ ਦਾ ਕੋਈ ਪ੍ਰਬੰਧ ਨਹੀਂ ਆ, ਇੱਧਰੋਂ ਮਨੋਬਲ ਜਿਹੜਾ ਚੁੱਕਿਆ ਜਾ ਰਿਹਾ ਵੀ ਆਈਲੈਟਸ ਕਰਾ ਲਓ ਜੀ, ਆਹ ਕਰ ਲਓ, ਬਾਹਰ ਭੇਜਣ ਦਾ ਤਾਂ ਕਰ ਰਿਹਾ। ਸੋ ਇਸ ਕਰਕੇ ਹੀ ਨੇ ਵੀ ਸਾਡੇ ਬੱਚਿਆਂ ਨੂੰ ਇੱਧਰ ਰੁਜ਼ਗਾਰ ਦਿਓ, ਇੱਧਰ ਕੰਮ ਕਰਨ। ਸੋ ਬਹੁਤ ਹਾਲਾਤ ਮਾੜੇ, ਜੇ ਤਿੰਨ ਮੀਟਰ ਲੱਗਣੇ ਸਾਡੀਆਂ ਦੀਵਾਰਾਂ ਨਾਲ, ਪਾਣੀ ਵਾਲਾ, ਗੈਸ ਵਾਲਾ, ਬਿਜਲੀ ਵਾਲਾ, ਤੇ ਸਾਡੇ ਇਹਨਾਂ ਘਰਾਂ ਦੇ ਵਿੱਚ ਅਕਾਊਂਟਾਂ ਵਿੱਚ ਪੈਸੇ ਆ ਨਹੀਂ ਵੀ ਪਹਿਲਾਂ ਪੈਸੇ ਪਾਓ ਤੇ ਫੇਰ ਬਿੱਲ ਤਾਰੀਏ। ਸੋ ਬਹੁਤ ਹਾਲਾਤ ਸਾਡੇ ਨਾਜ਼ੁਕ ਹੋਣਗੇ, ਸਾਡੇ ਘਰਾਂ ਦੇ ਦੀਵੇ ਜਗਣਗੇ ਜੇ ਕਾਰਪੋਰੇਟ ਘਰਾਣਾ ਇੱਥੇ ਬਿਜਲੀ ਆ ਜਾਂਦੀ ਆ, ਕਿਉਂਕਿ ਪਹਿਲਾਂ ਪੈਸੇ ਪਾਵਾਂਗੇ ਫੇਰ ਬੱਤੀ ਲਵਾਂਗੇ, ਜਿਵੇਂ ਮੋਬਾਈਲ 'ਚ ਪਾਉਂਦੇ ਆ, ਫਿਰ ਕਿਵੇਂ ਸਾਡਾ ਘਰ ਦਾ ਗੁਜ਼ਾਰਾ ਚੱਲੂਗਾ? ਸਾਡੇ ਇਹਨਾਂ ਘਰਾਂ 'ਚ ਪੈਸੇ ਨਹੀਂ ਆ। ਸੋ ਇਸ ਕਰਕੇ ਹੀ ਨੇ ਸਾਡੀ ਕਿਸਾਨੀ ਵੀ ਜਾਣੀ ਆ, ਜਵਾਨੀ ਵੀ ਜਾਣੀ ਆ ਤੇ ਸਾਡੇ ਕਾਰਪੋਰੇਟ ਘਰਾਣੇ 'ਚ ਆ ਜਾਂਦੇ ਫਿਰ ਬਹੁਤ ਮੰਦਾ ਹਾਲ ਹੋਊਗਾ। ਸੋ ਇਸ ਕਰਕੇ ਇਹੀ ਆਨੇ ਆ ਵੀ ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕੱਢਿਆ ਜਾਵੇ ਤੇ ਸਰਕਾਰ ਕੋਈ ਵੀ ਆਵੇ ਸਾਡਾ ਮਸਲੇ ਹੱਲ ਕਰੇ।
ਭਾਜੀ, ਵਿਕਾਸ ਕੀ ਲੱਗਦਾ ਕਿ ਇਸ ਵਾਰੀ ਲੋਕ ਵਿਕਾਸ ਦੇ ਆਧਾਰ ਨੂੰ ਪਹਿਲ ਤੇ ਰੱਖ ਕੇ ਵੋਟ ਕਰਨਗੇ?
ਲੋਕ ਤੇ ਵਿਕਾਸ ਚਾਹੁੰਦੇ ਆ, ਪਰ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣ ਤੇ ਫੇਰ ਹੀ ਵਿਕਾਸ ਹੁੰਦਾ ਨਾ। ਜਦੋਂ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਵਾ, ਉਹ ਅੱਗੇ ਵੀ ਤੁਹਾਨੂੰ ਸਾਰਿਆਂ ਨੇ ਇਹੋ ਗੱਲ ਅਹ, ਦੱਸੀ ਆ ਵੀ ਕਾਰਪੋਰੇਟ ਘਰਾਣਿਆਂ ਦਾ ਰਾਜ ਆ, ਪਾਰਟੀ ਦਾ ਰਾਜ ਨਹੀਂ ਗਾ ਹੈਗਾ। ਜੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਅਹ, ਆਪਣੇ ਪੈਸੇ ਦੇ ਜ਼ੋਰ ਨਾਲ ਹੈਵੀ ਆ ਤੇ ਉਹਨਾਂ ਦੀ ਉਹ ਗੱਲ ਮਤਲਬ ਜਿਹੜੀ ਹੈ, ਜੇ ਉਹ ਖਰਚ ਉਹ ਕਰਨ ਦੇ ਤੇ ਮੰਨੀ ਉਹਨਾਂ ਦੀ ਜਾਣ ਰਹੀ ਆ। ਉਹਨਾਂ ਦੇ ਵਾਸਤੇ ਜੋ ਕੁਝ ਸਰਕਾਰਾਂ ਕਰਦੀਆਂ, ਇਹ ਥੱਲੇ ਗ- ਗਰੀਬ ਲੈਵਲ ਦੇ ਉੱਤੇ ਜਿਹੜੀ ਪਬਲਿਕ ਵਾਸਤੇ ਕੋਈ ਨਹੀਂ ਕੀਤਾ ਜਾਂਦਾ।
ਸੋ ਪਬਲਿਕ ਵਾਸਤੇ ਕੁਝ ਨਹੀਂ ਕੀਤਾ ਜਾਂਦਾ। ਸੋ ਇਹ ਉਹ ਕਿਸਾਨ ਹੈ ਜਿਨ੍ਹਾਂ ਦਾ ਪੰਜਾਬ ਹਰਿਆਣੇ ਦੇ ਵਿੱਚ ਕਾਫੀ ਵੱਡਾ ਜਿਹੜਾ ਵੋਟ ਬੈਂਕ ਹੈ ਤੇ ਇੰਤਜ਼ਾਰ ਜ਼ਰੂਰ ਹੈ ਇਹਨਾਂ ਨੂੰ ਵੀ ਲੋਕ ਸਭਾ ਇਲੈਕਸ਼ਨਾਂ ਦਾ, ਕਿਉਂਕਿ ਲੋਕ ਸਭਾ ਚੁਣਾਵਾਂ ਤੋਂ ਕਿਸਾਨਾਂ ਨੂੰ ਕਾਫੀ ਆਸ਼ਾਵਾਂ ਹੈ, ਕਿਉਂਕਿ ਕਿਸਾਨ ਅਹ, ਹਮੇਸ਼ਾ ਆਪਣੀ ਮੰਗਾਂ ਨੂੰ ਲੈ ਕੇ ਰੇਲ ਰੋਕੋ ਅੰਦੋਲਨ ਕਰਦੇ ਹੈ, ਅ, ਧਰਨੇ ਲਗਾਉਂਦੇ ਹੈ ਤੇ ਨਾਲ ਹੀ ਅ, ਹੁਣ ਫਿਰ ਤੇਰਾਂ ਫਰਵਰੀ ਨੂੰ ਕਿਸਾਨਾਂ ਦਾ ਦਿੱਲੀ ਜਾਣ ਦਾ ਪਲਾਨ ਹੈ। ਸੋ ਮੰਗਾਂ ਕਿਸਾਨਾਂ ਦੀ ਕਾਫੀ ਹੈ। ਸੋ ਉਹਨਾਂ ਦੀ ਮੰਗ ਹੈ ਕਿ ਪ੍ਰਧਾਨ ਮੰਤਰੀ ਦੇਸ਼ ਦਾ ਉਹ ਹੋਣਾ ਚਾਹੀਦਾ ਜਿਹੜਾ ਹਰ ਵਿਕਾਸ ਦੇ ਨਾਲ ਨਾਲ ਲੋਕਾਂ ਦੀ ਜਿਹੜੀ ਜ਼ਿੰਮੇਵਾਰੀਆਂ ਨੂੰ ਸਮਝੇ, ਜਿਹੜੀ ਲੋਕਾਂ ਦੀ ਅ, ਗੱਲਾਂ ਵਾ ਉਹਨਾਂ ਦਾ ਹੱਲ ਕਰੇ। ਸੋ ਕਿਸਾਨਾਂ ਦੀ ਵੀ ਕਾਫੀ ਅ, ਜਿਹੜੀ ਮੰਗਾਂ ਵਾ ਜਿਹੜੀਆਂ ਅੱਜ ਤੱਕ ਹੱਲ ਨਹੀਂ ਹੋਈਆਂ। ਸੋ ਉਹਨਾਂ ਨੂੰ ਆਸ਼ਾ ਜ਼ਰੂਰ ਹੈ ਕਿ ਇਸ ਵਾਰੀ ਪ੍ਰਧਾਨ ਮੰਤਰੀ ਉਹ ਆਏਗਾ ਜਿਹੜਾ ਕਿਸਾਨਾਂ ਦੀ ਮੁੱਦਿਆਂ ਨੂੰ, ਕਿਸਾਨਾਂ ਦੀ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।